ਪ੍ਰਾਚੀਨ ਮੰਦਿਰ ਹੈ, ਕਰੀਬ 300 ਸਾਲ ਪੁਰਾਣਾ ਇਹ ਮੰਦਿਰ ਹੈ। ਇਸ ਦੀਆਂ ਇਮਾਰਤਾਂ ਆਹਿਸਤਾ ਆਹਿਸਤਾ ਖੰਡਰ ਦਾ ਰੂਪ ਧਾਰਨ ਕਰ ਰਹੀਆਂ। 300 ਸਾਲ ਪੁਰਾਣੇ ਇਸ ਮੰਦਿਰ ਦੀ ਇਮਾਰਤ 'ਚ ਖੜੇ ਹਾਂ। ਖਾਸੀਅਤ ਇਸ ਮੰਦਿਰ ਦੀ ਇਹ ਹੈ ਕਿ ਇਹ 300 ਸਾਲ ਪੁਰਾਣਾ ਮੰਦਿਰ ਹੈ। nanak shahi ਇੱਟਾਂ ਦੇ ਨਾਲ ਬਟਾਲਾ ਦੀ ਭੰਡਾਰੀ ਬਰਾਦਰੀ ਵੱਲੋਂ ਇਹ ਸ਼੍ਰੀ ਰਾਮਚੰਦਰ ਜੀ ਦੀ ਯਾਦ 'ਚ ਤਿਆਰ ਕਰਵਾਇਆ ਗਿਆ ਸੀ। ਤੇ ਉਸ ਵੇਲੇ ਜਦੋਂ ਇਹ ਮੰਦਿਰ ਬਣਿਆ ਸੀ, ਉਸ ਵੇਲੇ ਬਿਜਲੀ ਨਹੀਂ ਸੀ, ਲਾਈਟ ਨਹੀਂ ਸੀ। ਤਾਂ ਉਦੋਂ ਦੇ ਕਾਰੀਗਰਾਂ ਨੇ ਜਾਂ ਫਿਰ ਭੰਡਾਰੀ ਬਰਾਦਰੀ ਜਿਹਨਾਂ ਵੱਲੋਂ ਤਿਆਰ ਕਰਵਾਇਆ ਗਿਆ, ਉਹਨਾਂ ਨੇ ਇਹ ਸੋਚ ਸਮਝ ਕੇ ਨਮੂਨਾ ਪੇਸ਼ ਕੀਤਾ ਕਿ ਸੂਰਜ ਦੀ ਪਹਿਲੀ ਕਿਰਨ ਪ੍ਰਭੂ ਚਰਨਾਂ ਦੇ ਵਿੱਚ ਨਤਮਸਤਕ ਹੁੰਦੀ ਹੈ ਤੇ ਫਿਰ ਇਸ ਮੰਦਿਰ ਨੂੰ ਆਹਿਸਤਾ ਆਹਿਸਤਾ ਜਿਉਂ-ਜਿਉਂ ਸੂਰਜ ਉੱਪਰ ਚੜ੍ਹਦਾ ਹੈ, ਇਸ ਮੰਦਿਰ ਨੂੰ ਰੁਸ਼ਨਾਉਂਦਾ ਹੈ। ਇਹਦੀ ਇਮਾਰਤ ਅਸੀਂ ਬਾਹਰੋਂ ਦੇਖੀ, ਆਹਿਸਤਾ ਆਹਿਸਤਾ ਖੰਡਰ ਹੀ ਹੋਈ ਜਾ ਰਹੀ।
ਖੰਡਰ ਹੋਈ ਜਾ।
ਹਾਂ, ਕਾਰਨ?
ਕਾਰਨ ਹੁਣ ਪੈਸਾ ਨਹੀਂ ਕੋਈ ਲਾਉਂਦਾ ਇੱਥੇ, ਸੁਧਾਰ ਨਹੀਂ ਕਰਦਾ ਕੋਈ ਇਹਦਾ ਮਾਲਕ, ਨਾ ਕਿਸੇ ਨੂੰ ਲਾਣ ਦਿੰਦੇ ਨੇ। ਸੰਗਤ ਕੋਈ ਨਹੀਂ ਆਉਂਦੀ ਇੱਥੇ, ਕੋਈ ਸ਼ਰਧਾਲੂ ਨਹੀਂ ਆਉਂਦਾ, ਕੋਈ ਇੱਕ ਅੱਧਾ ਕੋਈ ਤੇ ਆ ਜਾਂਦਾ ਵਾ ਕੋਈ। ਸੰਭਾਲਣ ਵਾਲੇ ਤੇ ਬੜੇ, ਸੁਧਾਰ ਤੇ ਬੜਾ ਕਰਨ ਵਾਲੇ, ਪਰ ਕਰਨ ਨਹੀਂ ਦਿੰਦੇ ਮਾਲਕ ਜਿਹੜੇ ਭੰਡਾਰੀ, ਭੰਡਾਰੀ ਨਹੀਂ ਕਰਨ ਦਿੰਦੇ।
ਕਾਰਨ ਕੀ ਹੈ?
ਕਾਰਨ ਇਹੋ ਕਿ ਅਸੀਂ ਮਾਲਕ ਨਾ ਬਣ ਜਾਈਏ।
ਭਾਰਤ ਦੇਸ਼ ਧਾਰਮਿਕ ਸੰਸਕ੍ਰਿਤੀ ਵਾਲਾ ਦੇਸ਼ ਮੰਨਿਆ ਜਾਂਦਾ ਹੈ। ਭਾਰਤ ਦੇਸ਼ ਦੇ ਅੰਦਰ ਕਈ ਧਰਮਾਂ ਦੇ, ਕਈ ਜਾਤਾਂ ਦੇ ਲੋਕ ਰਹਿੰਦੇ ਹਨ ਤੇ ਧਰਮਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਧਰਮਾਂ ਦੇ ਅਨੁਸਾਰ ਕਈ ਸੁੰਦਰ ਇਮਾਰਤਾਂ ਧਾਰਮਿਕ ਸਥਾਨਾਂ ਦੀਆਂ, ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦਾਂ ਜਾਂ ਫਿਰ ਕਹਿ ਲਿਆ ਜਾਵੇ ਤਾਂ ਗਿਰਜੇ ਘਰ, ਸੁੰਦਰ ਸੁੰਦਰ ਇਮਾਰਤਾਂ ਬਣੀਆਂ ਹੋਈਆਂ ਹਨ। ਤਾਂ ਹੁਣ ਤਾਜ਼ਾ ਇੱਕ ਇਮਾਰਤ ਅਯੁੱਧਿਆ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੀ ਯਾਦ 'ਚ ਵੀ ਮੰਦਿਰ ਜਿਹੜਾ ਹੈ ਬਣਿਆ ਹੈ, ਜਿਸ ਦਾ ਬੜੀ ਹੀ ਜੋਸ਼ੋ ਖਰੋਸ਼ ਨਾਲ ਉਦਘਾਟਨ ਵੀ ਸਰਕਾਰਾਂ ਵੱਲੋਂ ਕੀਤਾ ਗਿਆ। ਇਹਨਾਂ ਧਾਰਮਿਕ ਸਥਾਨਾਂ ਦੇ ਨਾਲ ਉਕਤ ਧਰਮਾਂ ਦੇ ਲੋਕ ਜੁੜੇ ਹੁੰਦੇ ਹਨ, ਨਤਮਸਤਕ ਹੁੰਦੇ ਹਨ, ਆਸ਼ੀਰਵਾਦ ਪ੍ਰਾਪਤ ਕਰਦੇ ਹਨ ਆਪਣੇ ਗੁਰੂ ਦੇ ਚਰਨਾਂ 'ਚੋਂ। ਤੇ ਜੇ ਗੱਲ ਕੀਤੀ ਜਾਵੇ ਬਟਾਲਾ ਸ਼ਹਿਰ ਦੀ, ਤਾਂ ਅੱਜ ਐਸੇ ਹੀ ਇੱਕ ਮੰਦਿਰ 'ਚ ਪਹੁੰਚੇ ਹਾਂ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ ਚਾਹਾਂਗਾ। ਪ੍ਰਾਚੀਨ ਮੰਦਿਰ ਹੈ, ਸ਼੍ਰੀ ਰਾਮਚੰਦਰ ਜੀ ਦੀ ਯਾਦ ਦੇ ਵਿੱਚ ਬਟਾਲਾ ਦੇ ਭੰਡਾਰੀ ਬਰਾਦਰੀ ਦੇ ਵੱਲੋਂ ਇਹ ਤਿਆਰ ਕੀਤਾ ਗਿਆ ਸੀ। ਅੰਦਰ ਦੀਆਂ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਮੈਂ ਬਾਹਰ ਦੀਆਂ ਤਸਵੀਰਾਂ ਦਿਖਾਣੀਆਂ ਜ਼ਰੂਰ ਲਾਜ਼ਮੀ ਸਮਝਾਂਗਾ ਕਿ ਇਹ ਮੰਦਿਰ ਆਹਿਸਤਾ ਆਹਿਸਤਾ, ਜੋ ਕਿ ਪ੍ਰਾਚੀਨ ਮੰਦਿਰ ਹੈ, ਕਰੀਬ 300 ਸਾਲ ਪੁਰਾਣਾ ਇਹ ਮੰਦਿਰ ਹੈ, ਇਸ ਦੀਆਂ ਇਮਾਰਤਾਂ ਆਹਿਸਤਾ ਆਹਿਸਤਾ ਖੰਡਰ ਦਾ ਰੂਪ ਧਾਰਨ ਕਰ ਰਹੀਆਂ ਨੇ। ਕਾਰਨ ਇਸ ਦੇ ਪਿੱਛੇ ਇਹ ਹੈ ਕਿ ਇਸ ਧਾਰਮਿਕ ਸਥਾਨ ਦੇ ਵੱਲ ਕਿਸੇ ਦਾ ਕੋਈ ਵੀ ਧਿਆਨ ਨਹੀਂ ਹੈ, ਜਾਂ ਫਿਰ ਕਹਿ ਲਿਆ ਜਾਵੇ ਤਾਂ ਕੋਈ ਵੀ ਸੰਗਤ ਜਾਂ ਸ਼ਰਧਾਲੂ ਇੱਥੇ ਨਹੀਂ ਪਹੁੰਚਦਾ, ਨਾ ਹੀ ਨਤਮਸਤਕ ਹੁੰਦਾ ਹੈ। ਪਰ ਪੁਜਾਰੀ ਆਪਣੀ ਡਿਊਟੀ, ਆਪਣੀ ਸੇਵਾ ਜ਼ਰੂਰ ਇੱਥੇ ਨਿਭਾਉਂਦੇ ਹਨ। 300 ਸਾਲ ਪੁਰਾਣੇ ਇਸ ਮੰਦਿਰ ਦੀ ਇਮਾਰਤ 'ਚ ਖੜੇ ਹਾਂ।
ਖਾਸੀਅਤ ਇਸ ਮੰਦਿਰ ਦੀ ਇਹ ਹੈ ਕਿ ਇਹ 300 ਸਾਲ ਪੁਰਾਣਾ ਮੰਦਿਰ ਹੈ। ਨਾਨਕ ਸ਼ਾਹੀ ਇੱਟਾਂ ਦੇ ਨਾਲ ਬਟਾਲਾ ਦੀ ਭੰਡਾਰੀ ਬਰਾਦਰੀ ਵੱਲੋਂ ਇਹ ਸ਼੍ਰੀ ਰਾਮਚੰਦਰ ਜੀ ਦੀ ਯਾਦ 'ਚ ਤਿਆਰ ਕਰਵਾਇਆ ਗਿਆ ਸੀ। ਤਾਂ ਸਭ ਤੋਂ ਵੱਡੀ ਖਾਸੀਅਤ ਇਸ ਮੰਦਿਰ ਦੀ ਇਹ ਹੈ ਕਿ ਜਦੋਂ ਸੂਰਜ ਚੜ੍ਹਦਾ ਹੈ ਤਾਂ ਉਸ ਦੀ ਪਹਿਲੀ ਕਿਰਨ ਜਿਹੜੀ ਹੈ ਉਹ ਸ਼੍ਰੀ ਰਾਮਚੰਦਰ ਪ੍ਰਭੂ ਦੇ ਚਰਨਾਂ 'ਚ ਜਾ ਕੇ ਨਤਮਸਤਕ ਹੁੰਦੀ ਹੈ। ਤਸਵੀਰਾਂ ਤੁਹਾਨੂੰ ਮੈਂ ਹੁਣ ਅੰਦਰ ਦੀਆਂ ਵੀ ਦਿਖਾ ਦਿਆਂ ਕਿ ਇਸ ਮੰਦਿਰ ਦੇ ਅੰਦਰੋਂ ਕੀ ਹਾਲਾਤ ਹਨ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਸ਼੍ਰੀ ਰਾਮਚੰਦਰ ਜੀ, ਲਕਸ਼ਮਣ ਜੀ ਅਤੇ ਮਾਤਾ ਸੀਤਾ ਦੀਆਂ ਜਿਹੜੀਆਂ ਮੂਰਤੀਆਂ ਨੇ ਸਥਾਪਿਤ ਕੀਤੀਆਂ ਹੋਈਆਂ ਨੇ। ਇਸ ਮੰਦਿਰ ਦੇ ਪੁਜਾਰੀ ਹਾਲੇ ਵੀ ਇੱਥੇ ਡਿਊਟੀ ਨਿਭਾਉਂਦੇ ਨੇ, ਪਰ ਉਡੀਕ ਰਹਿੰਦੀ ਹੈ ਸ਼ਰਧਾਲੂਆਂ ਦੀ, ਉਡੀਕ ਰਹਿੰਦੀ ਹੈ ਸੰਗਤ ਦੀ, ਜੋ ਇੱਥੇ ਪਹੁੰਚੇ ਤਾਂ ਇੱਥੇ ਨਤਮਸਤਕ ਹੋਵੇ। ਦੂਸਰੇ ਪਾਸੇ ਤੁਹਾਨੂੰ ਮੈਂ ਤਸਵੀਰ ਜ਼ਰੂਰ ਦਿਖਾਉਣਾ ਚਾਹਾਂਗਾ, ਕੈਮਰਾਮੈਨ ਨੂੰ ਦਿਖਾਵੇ ਕਿ ਇਸ ਮੰਦਿਰ ਦੀ ਕਲਾਕ੍ਰਿਤੀ ਦੇ ਅਨੁਸਾਰ ਉਸ ਵੇਲੇ ਕਾਰੀਗਰਾਂ ਨੇ ਇਸ ਤਰੀਕੇ ਨਾਲ ਬਣਾਇਆ ਕਿ ਜੋ ਰੋਸ਼ਨਦਾਨ ਤੁਹਾਨੂੰ ਸਾਹਮਣੇ ਉੱਪਰ ਨਜ਼ਰ ਆ ਰਿਹਾ ਹੈ, ਉੱਥੋਂ ਸੂਰਜ ਦੀ ਪਹਿਲੀ ਕਿਰਨ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚ ਨਤਮਸਤਕ ਹੁੰਦੀ ਹੈ। ਪਹਿਲੀ ਕਿਰਨ ਚਰਨਾਂ 'ਚ ਨਤਮਸਤਕ ਹੁੰਦੀ ਹੈ। ਆਹਿਸਤਾ ਆਹਿਸਤਾ ਜਿਉਂ-ਜਿਉਂ ਸੂਰਜ ਉੱਪਰ ਜਾਂਦਾ ਹੈ ਤੇ ਇਸ ਪੂਰੇ ਰੋਸ਼ਨੀ ਜਿਹੜੀ ਹੈ ਸੂਰਜ ਦੀ, ਇਸ ਪੂਰੀਆਂ ਮੂਰਤੀਆਂ ਦੇ ਉੱਪਰ, ਇਸ ਪੂਰੇ ਅੰਦਰ ਮੰਦਿਰ ਦੇ ਅੰਦਰ ਛਾ ਜਾਂਦੀ ਹੈ। ਕਿਉਂਕਿ ਉਸ ਵੇਲੇ ਜਦੋਂ ਇਹ ਮੰਦਿਰ ਬਣਿਆ ਸੀ, ਉਸ ਵੇਲੇ ਬਿਜਲੀ ਨਹੀਂ ਸੀ, ਲਾਈਟ ਨਹੀਂ ਸੀ, ਤਾਂ ਉਦੋਂ ਦੇ ਕਾਰੀਗਰਾਂ ਨੇ ਜਾਂ ਫਿਰ ਭੰਡਾਰੀ ਬਰਾਦਰੀ ਜਿਨ੍ਹਾਂ ਵੱਲੋਂ ਤਿਆਰ ਕਰਵਾਇਆ ਗਿਆ, ਉਹਨਾਂ ਨੇ ਇਹ ਸੋਚ ਸਮਝ ਕੇ ਨਮੂਨਾ ਪੇਸ਼ ਕੀਤਾ ਕਿ ਸੂਰਜ ਦੀ ਪਹਿਲੀ ਕਿਰਨ ਪ੍ਰਭੂ ਚਰਨਾਂ ਦੇ ਵਿੱਚ ਨਤਮਸਤਕ ਹੁੰਦੀ ਹੈ ਤੇ ਫਿਰ ਇਸ ਮੰਦਿਰ ਨੂੰ ਆਹਿਸਤਾ ਆਹਿਸਤਾ ਜਿਉਂ-ਜਿਉਂ ਸੂਰਜ ਉੱਪਰ ਚੜ੍ਹਦਾ ਹੈ, ਇਸ ਮੰਦਿਰ ਨੂੰ ਰੁਸ਼ਨਾਉਂਦਾ ਹੈ। ਪਰ ਜੇ ਗੱਲ ਕੀਤੀ ਜਾਵੇ ਤਾਂ ਇਹ ਮੰਦਿਰ ਹਾਲੇ ਵੀ ਸ਼ਰਧਾਲੂਆਂ ਦੀ ਉਡੀਕ ਦੇ ਵਿੱਚ ਹੈ। ਸ਼ਰਧਾਲੂ ਪਹੁੰਚਦੇ ਨਹੀਂ ਹਨ। ਮੰਦਿਰ ਦੀ ਇਮਾਰਤ ਆਹਿਸਤਾ ਆਹਿਸਤਾ ਖੰਡਰ ਦਾ ਰੂਪ ਧਾਰਨ ਕਰ ਰਹੀ ਹੈ, ਜਦ ਕਿ ਜ਼ਰੂਰਤ ਹੈ ਐਸੇ ਪ੍ਰਾਚੀਨ ਮੰਦਿਰਾਂ ਨੂੰ ਸੰਭਾਲਣ ਦੀ, ਐਸੇ ਪ੍ਰਾਚੀਨ ਮੰਦਿਰਾਂ ਦੇ ਵਿੱਚ ਪਹੁੰਚਣ ਦੀ, ਨਤਮਸਤਕ ਹੋਣ ਦੀ, ਤਾਂ ਕਿ ਇਹਨਾਂ ਪ੍ਰਾਚੀਨ ਮੰਦਿਰਾਂ ਨੂੰ ਸਾਂਭਿਆ ਜਾ ਸਕੇ। ਸਾਡੇ ਨਾਲ ਇੱਥੇ ਮੰਦਿਰ ਦੇ ਵਿੱਚ ਜੋ ਸੇਵਾ ਨਿਭਾਉਂਦੇ ਨੇ ਪੁਜਾਰੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਜੀ ਆਪਣਾ?
ਮੇਰਾ ਪੰਡਿਤ ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਇਹ ਕਦੋਂ ਦਾ ਮੰਦਿਰ ਇਹ ਇੱਥੇ ਤਿਆਰ ਹੋਇਆ ਤੇ ਕਿਸ ਬਰਾਦਰੀ ਵੱਲੋਂ ਤਿਆਰ?
ਇਹ ਤਾਂ ਹੁਣ ਸਾਨੂੰ ਪਤਾ ਨਹੀਂ ਜੇ ਕਦੋਂ ਤਿਆਰ ਹੋਇਆ ਵਾ। ਇਹ ਭੰਡਾਰੀ ਬਰਾਦਰੀ ਨੇ ਤਿਆਰ ਕਰਾਇਆ ਦਾ ਜੀ।
ਪਤਾ ਜੋ ਸਾਨੂੰ ਲੱਗਾ, ਕਹਿੰਦੇ 300 ਸਾਲ ਪੁਰਾਣਾ।
300 ਇੰਨਾ ਕੁ ਹੋਇਆ, 300 ਸਾਲ ਪਹਿਲਾਂ ਹੀ ਹੋ ਸਕਦਾ, ਜ਼ਿਆਦਾ ਹੀ ਹੋ ਸਕਦਾ।
ਤੇ ਇਹਦੀ ਇਮਾਰਤ ਅਸੀਂ ਬਾਹਰੋਂ ਦੇਖੀ, ਆਹਿਸਤਾ ਆਹਿਸਤਾ ਖੰਡਰ ਹੀ ਹੋਈ ਜਾ ਰਹੀ।
ਬਾਹਰੋਂ ਖੰਡਰ ਹੋਈ ਜਾਂਦੀ। ਹਾਂਜੀ।
ਕਾਰਨ ਕੀ ਹੈ?
ਕਾਰਨ ਹੁਣ ਪੈਸਾ ਨਹੀਂ ਕੋਈ ਲਾਉਂਦਾ ਇੱਥੇ, ਸੁਧਾਰ ਨਹੀਂ ਕਰਦਾ ਕੋਈ ਇਹਦਾ ਮਾਲਕ, ਨਾ ਕਿਸੇ ਨੂੰ ਲਾਣ ਦਿੰਦੇ ਨੇ।
ਸੰਗਤ ਵਗੈਰਾ ਕੋਈ ਸ਼ਰਧਾਲੂ ਵਗੈਰਾ?
ਸੰਗਤ ਕੋਈ ਨਹੀਂ ਆਉਂਦੀ ਇੱਥੇ, ਕੋਈ ਸ਼ਰਧਾਲੂ ਨਹੀਂ ਆਉਂਦਾ, ਕੋਈ ਇੱਕ ਅੱਧਾ ਕੋਈ ਤੇ ਆ ਜਾਂਦਾ ਵਾ ਕੋਈ ਇੱਦਾਂ ਹੀ।
ਤੇ ਜਿਹੜੀ ਅਸੀਂ ਸੁਣੀ ਹੈ ਗੱਲ ਕਿ ਸੂਰਜ ਦੀ ਪਹਿਲੀ ਕਿਰਨ ਇੱਥੇ ਆਉਂਦੀ ਹੈ,
ਸੂਰਜ ਦੀਆਂ ਪਹਿਲੀਆਂ ਕਿਰਨਾਂ ਪੈਂਦੀਆਂ ਨੇ ਇੱਥੇ ਜੀ ਚਰਨਾਂ 'ਚ ਭਗਵਾਨ ਦੇ, ਰੋਸ਼ਨੀ।
ਠੀਕ ਹੈ, ਠੀਕ ਹੈ।
ਤੇ ਉਹ ਫਿਰ ਆਹਿਸਤਾ ਆਹਿਸਤਾ ਫਿਰ ਸਾਰੇ ਮੰਦਿਰ 'ਚ
ਖਤਮ ਹੋ ਜਾਂਦੀ ਹੈ ਜੀ।
ਉੱਦਾਂ ਸਾਰੇ ਮੰਦਿਰ 'ਚ ਰੋਸ਼ਨੀ ਹੋ ਜਾਂਦੀ?
ਹਾਂਜੀ, ਰੋਸ਼ਨੀ ਹੁੰਦੀ ਹੈ ਪੂਰੀ।
ਤੇ ਵੈਸੇ ਚਾਹੀਦਾ ਨਹੀਂਗਾ, ਐਡਾ ਪ੍ਰਾਚੀਨ ਮੰਦਿਰ ਆ, ਸ਼੍ਰੀ ਪ੍ਰਭੂ ਰਾਮ ਦੇ ਦੀ ਯਾਦ 'ਚ ਬਣਿਆ ਹੋਇਆ, ਸ਼ਰਧਾਲੂਆਂ ਨੂੰ, ਆਸ-ਪਾਸ ਦਿਆਂ ਨੂੰ ਇੱਥੇ ਆਉਣਾ ਚਾਹੀਦਾ ਵਾ ਤਾਂ ਕਿ ਇਸ ਮੰਦਿਰ ਦੀ ਇਮਾਰਤ ਨੂੰ ਸੰਭਾਲਿਆ ਜਾ ਸਕੇ।
ਸੰਭਾਲਣ ਵਾਲੇ ਤੇ ਬੜੇ, ਸੁਧਾਰ ਤੇ ਬੜਾ ਕਰਨ ਵਾਲੇ, ਪਰ ਕਰਨ ਨਹੀਂ ਦਿੰਦੇ ਮਾਲਕ ਜਿਹੜੇ ਭੰਡਾਰੀ ਨੇ, ਭੰਡਾਰੀ ਨਹੀਂ ਕਰਨ ਦਿੰਦੇ।
ਕਾਰਨ ਕੀ ਹੈ ਉਹਦਾ?
ਕਾਰਨ ਇਹੋ ਕਿ ਅਸੀਂ ਮਾਲਕ ਨਾ ਬਣ ਜਾਈਏ, ਹੋਰ ਕੀ ਹੈ।
ਤੇ ਸ਼ਰਧਾਲੂਆਂ ਦਾ ਵੀ ਨਾ ਆਉਣਾ ਇਹੀ ਕਾਰਨ?
ਆਹੋ ਇਹੋ ਹੀ ਕਾਰਨ, ਸ਼ਰਧਾਲੂਆਂ ਦਾ ਵੀ ਇਹੋ ਹੀ ਕਾਰਨ ਆ।
ਤੁਸੀਂ ਕਿੰਨੀ ਦੇਰ ਤੋਂ ਇੱਥੇ ਡਿਊਟੀ ਦੇ ਰਹੇ
ਅਸੀਂ ਇੱਥੇ ਪਹਿਲੇ ਮੇਰੇ ਪਾਪਾ ਜੀ ਸੀ, ਹੱਲੇ ਬਜ਼ੁਰਗ ਨੇ, ਉਹ ਘਰ ਚਲੇ ਗਏ ਤੇ ਨੇ ਹੁਣ। ਸਾਨੂੰ ਵੀ 1984 ਦੇ ਇੱਥੇ ਅਸੀਂ। ਇੰਦਰਾ ਗਾਂਧੀ ਜਦੋਂ ਦੀ ਮਰੀ ਆ, ਮੈਨੂੰ ਪਤਾ ਵਾ, ਉਦੋਂ ਦੇ ਅਸੀਂ ਇੱਥੇ।
ਹੋ? ਉਦੋਂ ਤੁਹਾਡੇ ਪਰਿਵਾਰ ਵੱਲੋਂ ਹੀ ਸੇਵਾ ਨਿਭਾਈ?
ਹਾਂਜੀ, ਉਦੋਂ ਦੀ ਅਸੀਂ ਸੇਵਾ ਨਿਭਾ ਰਹੇ ਹਾਂ।
ਤੇ ਕਿਸ ਤਰੀਕੇ ਦੀ ਫਿਰ ਤੁਹਾਡੀ ਸੇਵਾ ਜਾਂ ਕਿਸ ਤਰੀਕੇ ਦੀ ਡਿਊਟੀ ਰਹਿੰਦੀ?
ਸਾਡੀ ਡਿਊਟੀ ਇਹੋ ਹੀ ਹੈ, ਸਵੇਰੇ ਆਉਣਾ ਵਾ, ਇੱਥੋਂ ਹੀ ਸਾਫ਼ ਸਫਾਈ ਕਰਨੀ ਸਾਰੀ, ਫਿਰ ਜੋਤ ਜਾਤ ਜਗਾਣੀ, ਧੂਪ ਬੱਤੀ ਆਰਤੀ ਕਰਨੀ ਹੈ, ਬਸ ਇੰਨੀ ਕੁ ਡਿਊਟੀ ਹੈ ਸਾਡੀ।
ਕਿੰਨੇ ਤੋਂ ਕਿੰਨੇ ਵਜੇ ਤੱਕ?
ਸਵੇਰੇ 7 ਵਜੇ ਇੱਥੇ ਮੈਂ ਆਉਂਦਾ ਵਾਂ, 7 ਤੋਂ ਲੈ ਕੇ 9:30 ਵਜੇ ਤੱਕ।
ਤੇ ਸ਼ਾਮ ਨੂੰ?
ਸ਼ਾਮ ਨੂੰ 5 ਵਜੇ ਤੋਂ ਲੈ ਕੇ 6:30 ਵਜੇ ਤੱਕ, 7 ਵਜੇ ਤੱਕ।
ਤੇ ਇਸ ਡਿਊਟੀ ਦੇ ਦੌਰਾਨ ਕੋਈ ਸ਼ਰਧਾਲੂ ਆ ਕੇ ਨਤਮਸਤਕ ਹੁੰਦਾ?
ਨਹੀਂ ਜੀ, ਕੋਈ ਨਹੀਂ ਆਉਂਦਾ।
ਤੇ ਦੁੱਖ ਨਹੀਂ ਹੁੰਦਾ ਵੀ ਐਡਾ ਵੱਡਾ ਮੰਦਿਰ?
ਦੁੱਖ ਤੇ ਹੁੰਦਾ ਵਾ, ਦੁੱਖ ਹੁਣ ਸੇਵਾ ਹੀ ਸਾਡੀ ਲੱਗੀ ਦੀ, ਅਸੀਂ ਇਕੱਲੇ ਆਉਂਦੇ ਹਾਂ, ਸੇਵਾ ਕਰਕੇ ਚੱਲ ਜੀਦਾ ਵਾ। ਕੋਈ ਨਹੀਂ ਆਉਂਦਾ ਇੱਥੇ।
ਉਹ ਤਾਂ ਤੁਹਾਡੇ ਰਹਿਣ ਵਾਸਤੇ ਕੋਈ ਕਮਰਾ ਕੁਮਰਾ ਹੈਗਾ ਜੀ?
ਨਹੀਂ, ਹੈਗੇ ਆ, ਪਰ ਰਹਿਣ ਦੇ ਯੋਗ ਨਹੀਂ ਹੈਗਾ।
ਤੇ ਤੁਹਾਡਾ ਫਿਰ ਖਰਚਾ ਵਰਚਾ ਕਿੱਦਾਂ? ਮਤਲਬ ਇੱਥੋਂ ਮੰਦਿਰ 'ਚ ਤਾਂ ਕੋਈ ਆਉਂਦਾ ਨਹੀਂ, ਦਾਨ ਦਕਸ਼ਨਾ ਨਹੀਂ, ਤੁਹਾਡਾ ਫਿਰ ਖਰਚਾ ਕਿੱਦਾਂ?
ਆਪਣੀ ਮਿਹਨਤ ਮਜ਼ਦੂਰੀ ਕਰੀਦੀ ਆ, ਕੰਮ ਕਰੀਦਾ, ਆਪਣੀ ਮਿਹਨਤ ਕਰਕੇ ਤੇ ਆਪਣਾ ਟਾਈਮ ਪਾਸ ਕਰੀਦਾ ਵਾ। ਇੱਥੇ ਸੇਵਾ ਕਰਨ ਆਈਦਾ, ਸੇਵਾ ਕਰਕੇ ਚੱਲ ਹਾਂ।
ਪ੍ਰਭੂ ਭਗਤੀ ਜੀ, ਹਨਾ?
ਪ੍ਰਭੂ ਭਗਤੀ 'ਚ ਸੇਵਾ ਲੱਗੀ ਦੀ ਆ, ਜਿੰਨਾ ਤੱਕ ਲੱਗੀ ਦੀ ਆ, ਕਰਨ ਦੇ।
ਮੇਰੇ ਹਿਸਾਬ ਨਾਲ ਜੇ ਬਟਾਲੇ ਦੀ ਗੱਲ ਕੀਤੀ ਜਾਵੇ ਤੇ ਇਦਾਂ ਦਾ ਕੋਈ ਮੰਦਿਰ ਨਹੀਂ ਹੋਣਾ ਜਿਹਦੇ ਵਿੱਚ ਪਹਿਲੀ ਕਿਰਨ ਆ ਕੇ ਪ੍ਰਭੂ ਚਰਨਾਂ 'ਚ ਪੈਂਦੀ। ਇਹੀ ਆ ਉਹ, ਹਨਾ?
ਹਾਂਜੀ, ਇਹੋ ਹੀ ਆ, ਇਹੋ ਹੀ ਮੰਦਿਰ ਆ।
ਜੀ ਬਿਲਕੁਲ, ਤੁਸੀਂ ਸੁਣਿਆ ਕਿ ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ 300 ਸਾਲ ਪੁਰਾਣਾ ਹੈ, nanak shahi ਇੱਟਾਂ ਨਾਲ ਤਿਆਰ ਕੀਤਾ ਗਿਆ ਹੈ, ਭੰਡਾਰੀ ਬਰਾਦਰੀ ਵੱਲੋਂ ਤਿਆਰ ਕੀਤਾ ਗਿਆ, ਕਿਉਂਕਿ ਬਟਾਲਾ 'ਚ ਕਾਫੀ ਭੰਡਾਰੀ ਬਰਾਦਰੀ ਦੇ ਲੋਕ ਰਹਿੰਦੇ ਨੇ। ਤਾਂ ਸਭ ਤੋਂ ਵੱਡੀ ਖਾਸੀਅਤ ਇਹਦੀ ਇਹ ਹੈ ਕਿ ਜਦੋਂ ਸੂਰਜ ਚੜ੍ਹਦਾ ਹੈ ਤਾਂ ਉੱਪਰ ਜੋ ਰੋਸ਼ਨਦਾਨ ਬਣਿਆ ਹੋਇਆ, ਉੱਥੋਂ ਦੀ ਪਹਿਲੀ ਕਿਰਨ ਜਿਹੜੀ ਹੈ ਉਹ ਪ੍ਰਭੂ ਚਰਨਾਂ 'ਚ ਨਤਮਸਤਕ ਹੁੰਦੀ ਹੈ। ਜਿਉਂ-ਜਿਉਂ ਸੂਰਜ ਉੱਪਰ ਚੜ੍ਹਦਾ ਹੈ, ਤਿਉਂ-ਤਿਉਂ ਆਹਿਸਤਾ ਆਹਿਸਤਾ ਰੋਸ਼ਨੀ ਵੀ ਉੱਪਰ ਵੱਲ ਵੱਧਦੀ ਜਾਂਦੀ ਹੈ ਤੇ ਇਹ ਪੂਰਾ ਮੰਦਿਰ ਸੂਰਜ ਦੀ ਰੋਸ਼ਨੀ ਨਾਲ ਰੁਸ਼ਨਾ ਜਾਂਦਾ ਹੈ। ਪ੍ਰਾਚੀਨ ਮੰਦਿਰ ਹੈ, ਕਾਫੀ ਸਦੀਆਂ ਤੋਂ ਇਹ ਬਣਿਆ ਇੱਥੇ ਹੋਇਆ ਹੈ, ਪਰ ਸਭ ਤੋਂ ਮੰਦਭਾਗੀ ਜਿਹੜੀ ਗੱਲ ਹੈ ਕਿ ਇੱਥੇ ਕੋਈ ਵੀ ਸ਼ਰਧਾਲੂ ਨਤਮਸਤਕ ਹੋਣ ਨਹੀਂ ਪਹੁੰਚਦਾ। ਪੁਜਾਰੀ ਜੋ ਨੇ ਉਹ ਆਪਣੀ ਸੇਵਾ ਨਿਭਾਉਂਦੇ ਨੇ, ਸਵੇਰ ਦੀ ਡਿਊਟੀ, ਸ਼ਾਮ ਦੀ ਡਿਊਟੀ ਪੂਰੀ ਕਰਦੇ ਨੇ, ਪਰ ਉਡੀਕ ਉਹਨਾਂ ਨੂੰ ਵੀ ਰਹਿੰਦੀ ਹੈ ਕਿ ਕੋਈ ਸ਼ਰਧਾਲੂ ਆਵੇ ਤੇ ਇੱਥੇ ਨਤਮਸਤਕ ਹੋਵੇ, ਦਾਨ ਦਕਸ਼ਨਾ ਇੱਥੇ ਚਾੜੀ ਜਾਵੇ, ਜਿਸ ਨਾਲ ਇਸ ਮੰਦਿਰ ਦੀ ਜਿਹੜੀ ਆ ਇਮਾਰਤ ਨੂੰ ਸੰਭਾਲਿਆ ਜਾ ਸਕੇ, ਇਸ ਪੁਰਾਤਨ ਧਰੋਹਰ ਨੂੰ ਸਾਂਭ ਕੇ ਰੱਖਿਆ ਜਾ ਸਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਅਤੇ ਨਾਲ ਦੀ ਨਾਲ ਹੀ ਇਸ ਕਾਰਾਗਰੀ ਦਾ ਨਮੂਨਾ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਇਆ ਜਾ ਸਕੇ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।